ਅਕਸਰ ਅੱਜ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਸਾਡੇ ਕੋਲ ਆਪਣੇ ਸਰੀਰ ਲਈ ਸਮਾਂ ਨਹੀਂ ਹੈਗਾ, ਲੇਕਿਨ ਤੁਹਾਨੂੰ ਕੋਈ ਘਰ ਦੀ ਇੱਕ ਟਿਪਸ ਦੱਸਣ ਜਾ ਰਹੇ ਹਾਂ ਜਿਹਦਾ ਇਸਤੇਮਾਲ ਕਰਨ ਨਾਲ ਤੁਹਾਡੀ ਸਿਹਤ ਕਾਫੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਕਰਨਾ ਇਹ ਹੋਵੇਗਾ ਕਿ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੈਗੀ ਹੈ ਕਿਸ਼ਮਿਸ਼। ਜੀ ਹਾਂ, ਖਾਣ ਅਤੇ ਸਰੀਰ ਨੂੰ ਹੁੰਦੇ ਨੇ ਅਨੇਕਾਂ ਲਾਭ। ਡਰਾਈ ਫਰੂਟ ਖਾਣ ਨਾਲ ਜਿੱਥੇ ਬਹੁਤ ਸਾਰੇ ਫਾਇਦੇ ਹੁੰਦੇ, ਉੱਥੇ ਨਾਲ ਦੇ ਨਾਲ ਕਿਸ਼ਮਿਸ਼ ਖਾਣ ਦੇ ਨਾਲ ਵੀ ਸਾਨੂੰ ਬਹੁਤ ਫਾਇਦੇ ਮਿਲਦੇ ਹਨ। ਤੁਹਾਨੂੰ ਦੱਸ ਦਈਏ ਕਿ ਅੰਗੂਰ ਨੂੰ ਸੁਕਾ ਕੇ ਬਣਾਈ ਜਾਣ ਵਾਲੀ ਕਿਸ਼ਮਿਸ਼ ਭਾਵ ਸੋਗੀ ਖਾਣ ਨਾਲ ਜਿੰਨੀ ਸਵਾਦ ਹੁੰਦੀ, ਉਨੀ ਸਿਹਤ ਲਈ ਵੀ ਫਾਇਦੇਮੰਦ ਹੁੰਦੀ ਹੈ। ਕਿਸ਼ਮਿਸ਼ ਕੁਦਰਤੀ ਤੌਰ ਤੇ ਮਿੱਠੀ ਹੁੰਦੀ ਹੈ। ਇਸ ਵਿੱਚ ਆਇਰਨ, ਪੋਟਾਸ਼ੀਅਮ, ਕੈਲਸ਼ੀਅਮ, ਮੈਗਨੀਸ਼ੀਅਮ ਅਤੇ ਫਾਈਬਰ ਦੀ ਮਾਤਰਾ ਸਮਰੱਥ ਹੁੰਦੀ ਹੈ। ਜੇਕਰ ਤੁਸੀਂ ਇਸ ਨੂੰ ਹਰ ਰੋਜ਼ ਖਾਲੀ ਪੇਟ ਖਾਂਦੇ ਹੋ ਤਾਂ ਤੁਹਾਨੂੰ ਕਈ ਫਾਇਦੇ ਮਿਲ ਸਕਦੇ ਨੇ। ਖਾਣ ਦਾ ਤਰੀਕਾ ਤੁਹਾਨੂੰ ਅਸੀਂ ਦੱਸਾਂਗੇ, ਇਸ ਨੂੰ ਫੋਲੋ ਕਰੋ ਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਇੱਕ ਨਵਾਂ ਉਪਰਾਲਾ ਕਰ ਸਕਦੇ ਹਾਂ। ਕਿਸ਼ਮਿਸ਼ ਨਾਲ ਹੋਣ ਵਾਲੇ ਬਹੁਤ ਸਾਰੇ ਫਾਇਦੇ ਹੈਗੇ, ਜਿਵੇਂ ਆਪਾਂ ਤੁਹਾਨੂੰ ਦੱਸ ਦਈਏ ਤੇ ਗਲੇ ਦੀ ਇਨਫੈਕਸ਼ਨ ਨੂੰ ਠੀਕ ਕਰਦਾ ਆ, ਪੇਟ ਨੂੰ ਠੀਕ ਕਰਦਾ ਹੈਗਾ ਕਿਸ਼ਮਿਸ਼, ਖੂਨ ਦੀ ਕਮੀ ਨੂੰ ਵੀ ਠੀਕ ਕਰਦਾ ਕਿਸ਼ਮਿਸ਼, ਅੱਖਾਂ ਦੀ ਰੋਸ਼ਨੀ ਨੂੰ ਠੀਕ ਕਰਦਾ ਆ ਤੇ ਵਾਇਰਲ ਇਨਫੈਕਸ਼ਨ ਹੁੰਦੀ ਉਹਨੂੰ ਵੀ ਕਾਫੀ ਠੀਕ ਕਰਦਾ ਕਿ ਜੇ ਕਿਸੇ ਨੂੰ ਦੰਦਾਂ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ, ਉਹਨੂੰ ਵੀ ਠੀਕ ਕਰਨ ਦੀ ਕੋਸ਼ਿਸ਼ ਕਰਦਾ ਗਾ ਆ, ਕਬਜ਼ ਦੀ ਸਮੱਸਿਆ ਨੂੰ ਵੀ ਠੀਕ ਕਰਦਾ ਆ, ਹਾਰਟ ਦੀ ਸਮੱਸਿਆ ਨੂੰ ਵੀ ਕਿਸ਼ਮਿਸ਼ ਠੀਕ ਕਰਦਾ ਗਾ। ਤੁਹਾਨੂੰ ਦੱਸ ਦਈਏ ਜੇ ਕਿਸੇ ਦਾ, ਕਿਸੇ ਭਰਾ ਦਾ, ਕਿਸੇ ਭੈਣ ਦਾ ਬੀਪੀ ਅਕਸਰ ਡਾਊਨ ਰਹਿੰਦਾ ਹੈ, ਕਿ ਰਾਤ ਨੂੰ ਤਿੰਨ ਤੋਂ ਚਾਰ ਸੋਗੀ ਦੇ ਦਾਣੇ ਪਾਣੀ ਵਿੱਚ ਭਿਉਂ ਕੇ ਰੱਖ ਲਵੇ, ਸਵੇਰੇ ਉਹਨਾਂ ਨੂੰ ਦਾਣਿਆਂ ਨੂੰ ਨਿਰਨੇ ਪੇਟ ਖਾਣਾ ਸ਼ੁਰੂ ਕਰ ਦੇਵੇ, ਪਹਿਲੇ ਦਿਨ ਤੋਂ ਹੀ ਤੁਹਾਨੂੰ ਫਾਇਦਾ ਮਿਲਣਾ ਸ਼ੁਰੂ ਹੋ ਜਾਵੇਗਾ। ਲੋੜ ਪੈ ਲੋੜ ਅਨੁਸਾਰ ਤੀਹ ਦਿਨ ਆਪਾਂ ਇੱਕ ਮਹੀਨਾ ਕਰ ਸਕਦੇ ਹੈਗੇ ਹਾਂ। ਦੋ ਤਿੰਨਾਂ ਦਿਨਾਂ ਦੇ ਵਿੱਚ ਤੁਸੀਂ ਕਹੋਗੇ ਤੇ ਮੈਨੂੰ ਅੱਗੇ ਨਾਲੋਂ ਕਾਫੀ ਬਿਹਤਰੀ ਜਿਹੜੀ ਹੈਗੀ ਹੈ ਮਹਿਸੂਸ ਹੁੰਦੀ ਪਈ ਹੈਗੀ ਆ। ਕਰਨਾ ਇਹੋ ਹੋਏਗਾ ਕਿ ਰਾਤ ਨੂੰ ਭਿਓ ਦੇਣੇ ਕਿ ਸਵੇਰੇ ਉਹ ਸੋਗੀ ਦੇ ਦਾਣੇ ਤਿੰਨ ਤੋਂ ਚਾਰ ਪੀਸ ਹੀ ਲੈ ਕੇ ਉਹਨੂੰ ਖਾ ਲੈਣੇ ਹੈਗੇ ਆ। ਕਿਵੇਂ ਦੀ ਲੱਗੀ ਤੁਹਾਨੂੰ ਜਾਣਕਾਰੀ, ਕਮੈਂਟ ਕਰਕੇ ਜਰੂਰ ਦੱਸਿਓ ਔਰ ਸਾਡੇ ਚੈਨਲ ਨੂੰ ਫੋਲੋ ਤਾਂ ਕਰ।